ਛੱਤੀਆਂ ਮਹੀਨਿਆਂ ਦਾ ਤੇ ਫੱਟੀ ਵਾਲੀ ਅਠਾਹਠ ਪਲੱਸ ਹਾਈਟ ਹੈ ਨੁਕਰੇ ਵਛੇਰੇ ਦੀ। ਹਜੇ ਹੁਣੀ ਹੁਣੇ ਜਵਾਨ ਹੋਣਾ ਸ਼ੁਰੂ ਹੋਇਆ, ਪਰ ਵਛੇਰਾ ਵਿਖਾਉਣ ਤੋਂ ਪਹਿਲਾਂ ਬਾਈ ਦੇ ਫਾਰਮ ਤੇ ਨਿਗਾਹ ਮਾਰ ਲਓ। ਥੱਲੇ ਬਾਈ ਨੇ ਬਹੁਤ ਹੀ ਸੋਹਣੇ ਘੋੜਿਆਂ ਦੇ ਕੈਬਨ ਬਣਾਏ ਹੋਏ ਆ ਤੇ ਉੱਪਰ ਬਾਈ ਦਾ ਬੱਕਰੀਆਂ ਦਾ ਬਹੁਤ ਹੀ ਚੰਗਾ ਫਾਰਮ ਹੈ। ਬਹੁਤ ਜਗ੍ਹਾ ਦਾ ਸਹੀ ਇਸਤੇਮਾਲ ਵੀਰ ਹੋਣਾ ਕੀਤਾ ਹੈ। ਆਪਾਂ ਪਹੁੰਚੇ ਹਾਂ ਪਿੰਡ ਤੁੰਗ ਵਾਲੀ, ਜ਼ਿਲ੍ਹਾ ਬਠਿੰਡਾ, ਬਾਈ ਸਰਦਾਰ ਬਲਵਿੰਦਰ ਸਿੰਘ ਮਾਨ ਹੋਣਾ ਦੇ ਫਾਰਮ ਤੇ। ਆਹ ਸੀਨ ਵੇਖੋ ਵੀ ਕਿੱਡਾ ਸੋਹਣਾ, ਜਿਉਂ-ਜਿਉਂ ਘੋੜਾ ਵੱਡਾ ਹੁੰਦਾ ਜਾਂਦਾ ਹੈ ਨਾ ਤੇ ਉਦਾਂ ਉਦਾਂ ਹੀ ਘੋੜੇ ਦਾ ਨਿਖਾਰ ਵੱਧਦਾ ਜਾਂਦਾ ਹੈ। ਇਹ ਬਛੇਰਾ ਹੈ ਹੀ ਬਹੁਤ ਸੋਹਣਾ ਸੱਜਣੋ। ਤੇ ਪੌੜ ਪਹਿਲਾਂ ਚੈੱਕ ਕਰੋ, ਆਹ ਦੇਖੋ ਕਿੱਡਾ ਵੱਡਾ ਪੌੜ ਲੱਗਾ ਹੋਇਆ ਹੈ। ਜਿਹੜੇ ਮਕਾਨ ਦੀ ਨੀਂਹ ਆਪਾਂ ਗੱਲ ਕਰਦੇ ਹੁੰਨੇ ਕਿ ਮਜ਼ਬੂਤ ਹੋਵੇ, ਭਾਵੇਂ ਤੁਸੀਂ ਸੌ ਮੰਜ਼ਿਲ ਪਾ ਲਓ, ਫਿਰ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੁੰਦੀ। ਇਹਦੀ ਜੇ ਹਾਈਟ ਏਡੀ ਵੱਡੀ ਹੁੰਦੀ ਹੈ ਤਾਂ ਸੱਜਣੋ ਇਹ ਵਛੇਰੇ ਦੀ ਮਜ਼ਬੂਤੀ ਵੀ ਬਹੁਤ ਹੈ, ਸੁਨੱਖਾਪਨ ਵੀ ਰੱਜ ਕੇ ਆ। ਹੁਣ ਸੁਨੱਖਾਪਨ ਦੇਖੋ, ਬੇਲ ਬਾਡੀ ਵੀ ਬਹੁਤ ਲੰਬੀ ਹੈ ਤੇ ਸੁਨੱਖਾਪਨ ਵੀ ਪ੍ਰਮਾਤਮਾ ਨੇ ਕੁੱਟ-ਕੁੱਟ ਭਰਿਆ ਹੈ। ਡਾਇਰੈਕਟ ਸਮੁੰਦਰ ਘੋੜੇ ਦਾ ਬੱਚਾ ਵਿਖਾਉਣ ਲੱਗਿਆ ਸੱਜਣੋ ਤੁਹਾਨੂੰ, ਤੇ ਬਾਈ ਜੀ ਹੋਣਾ ਨਾਲ ਮੁਲਾਕਾਤ ਕਰਾਉਣੀ ਹੈ, ਬਾਈ ਦੇ ਜ਼ਿੰਦਗੀ ਦੇ ਸਫ਼ਰ ਬਾਰੇ ਜਾਣਨਾ ਹੈ। ਬਹੁਤ ਠੇਡੇ, ਬਹੁਤ ਧੱਕੇ ਖਾਦੇ ਆ ਬਾਈ ਬਲਵਿੰਦਰ ਮਾਨ ਨੇ ਇੱਥੋਂ ਤੱਕ ਪੁੱਜਣ ਦੇ ਵਿੱਚ। ਵੀਡੀਓ ਬਹੁਤ ਹੀ ਇੰਟਰਸਟਿਡ ਹੋਣ ਵਾਲੀ ਹੈ, ਧਿਆਨ ਨਾਲ ਕੱਲੀ ਕੱਲੀ ਗੱਲ ਵੀਰ ਹੋਣਾ ਦੀ ਸੁਣ ਲਿਓ, ਤੁਹਾਨੂੰ ਬਹੁਤ ਕੁਝ ਅੱਜ ਸਿੱਖਣ ਨੂੰ ਮਿਲੂਗਾ। ਜਿਹੜੇ ਬੰਦੇ ਥੋੜਾ ਜਿਹਾ ਘਾਟਾ ਪੈਣ ਤੇ ਦਿਲ ਛੱਡ ਜਾਂਦੇ ਆ, ਕੰਮ ਛੱਡ ਜਾਂਦੇ ਆ, ਆਪਦਾ ਸ਼ੌਂਕ ਵੀ ਛੱਡ ਜਾਂਦੇ ਆ, ਉਹ ਬਹੁਤ ਮੋਟੀਵੇਟ ਹੋਣਗੇ ਅੱਜ ਦੀਆਂ ਬਾਈ ਦੀਆਂ ਗੱਲਾਂ ਸੁਣ ਕੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤੇ ਭਰਾਵਾਂ ਦਾ ਹੌਸਲਾ ਵੀ ਵਧਾ ਦਿਓ ਵੀਡੀਓ ਦੇ ਵਿੱਚ ਚੰਗੇ ਕਮੈਂਟ ਕਰਕੇ। ਤੇ ਜਿਨ੍ਹਾਂ ਵੀਰਿਆਂ ਨੇ ਪਿਛਲੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ, ਸੋਹਣੇ ਕਮੈਂਟ ਕਰਕੇ ਭਰਾਵਾਂ ਘੋੜੇ ਵਾਲਿਆਂ ਦਾ ਹੌਸਲਾ ਵਧਾਇਆ ਤੇ ਨਵਾਂ ਨਾ ਆਪਣਾ ਪੇਜ ਫੋਲੋ ਕੀਤਾ, ਉਹਨਾਂ ਭਰਾਵਾਂ ਚੋਂ ਕੁਝ ਵੀਰਿਆਂ ਦੇ ਨਾਮ ਨੇ ਜੀ ਸੰਦੀਪ ਸਿੰਘ, ਦਿਲਸ਼ਾਨ ਰਾਣਾ ਹੁੰਦਲ, ਸੁਖਬੀਰ ਬੱਲ, ਰਕੇਸ਼ ਬੰਸਲ, ਜੋਤ ਡੇਰੀ ਫਾਰਮ, ਗੁਰਜੰਟ ਜਟਾਣਾ, ਸਿਮਰ ਗਿੱਲ, ਅਰਮਾਨ ਸਰਪੰਚ ਸੂਰੇ ਵਾਲਾ, sukhsandhu, Ashok Saini, Satnam Singh, Wajid Hussain. ਆਜੋ ਕਰਦੇ ਹਾਂ ਗੱਲਬਾਤ ਦਲੀਲ ਨਾਲ, ਕੱਲੀ ਕੱਲੀ ਚੀਜ਼ ਵੇਖ ਕੇ ਪਰਖ ਕੇ ਫਿਰ ਘੋੜੀ ਮਿਲਾਉਣ ਜਾਇਓ। ਫੀਸ ਵੀ ਦੱਸਦੇ ਹਾਂ, ਸਾਰਾ ਮਾਂ ਦਾ ਖਾਨਦਾਨ ਵੀ ਦੱਸਾਂਗੇ, ਘੋੜੇ ਬਾਰੇ ਵਛੇਰੇ ਬਾਰੇ ਵੀ ਕੱਲੀ ਕੱਲੀ ਗੱਲ ਫਰੋਲਾਂਗੇ। ਆਜੋ ਕਰਦੇ ਹਾਂ ਗੱਲਬਾਤ, ਸ਼ੇਅਰ ਵਾਲਾ ਬਟਨ ਜ਼ਰੂਰ ਦੱਬ ਦਿਓ। ਕਰਦੇ ਹਾਂ ਜੀ ਗੱਲਬਾਤ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਦੀ ਨਵੀਂ ਵੀਡੀਓ ਦੇ ਵਿੱਚ, ਨਵੇਂ ਭਾਗ ਦੇ ਵਿੱਚ ਨਵਾਂ ਘੋੜਾ ਲੈ ਕੇ ਤੇ ਨਵੀਂ ਰੂਹ ਦੇ ਨਾਲ ਤੁਹਾਨੂੰ ਮਿਲਾਉਣ ਲੱਗੇ ਆ। ਬਾਈ ਜੀ ਹੋਣਾ ਦਾ ਸ਼ੌਕ ਕਿੰਨਾ ਪੁਰਾਣਾ ਹੈ, ਐਡਾ ਵੱਡਾ ਘੋੜਾ, ਹਜੇ ਘੋੜਾ ਨਹੀਂ, ਅਜੇ ਤਾਂ ਕਹਿ ਦਈਏ ਵੀ ਵਛੇਰਾ ਹੈ, ਘੋੜਾ ਮੈਂ ਇੱਕ ਨਿਕਲ ਜਾਂਦਾ ਹੈ ਮੂੰਹ ਚੋਂ। ਪਰ ਜੇ ਇਹਦੇ ਖਾਨਦਾਨ ਦੀ ਗੱਲ ਕਰੀਏ ਉਹ ਵੀ ਟੌਪ ਹੈ, ਮਾਂ ਵਾਲੇ ਪਾਸਿਓਂ ਵੀ ਤੇ ਬਾਪ ਵਾਲੇ ਪਾਸਿਓਂ ਵੀ। ਜੇ ਇਹਦੀ ਹਾਈਟ ਦੀ ਗੱਲ ਕਰੀਏ ਤੇ ਉਹ ਵੀ ਟੌਪ ਹੈ, ਉਹ ਵੀ ਤੁਹਾਨੂੰ ਮੈਂ ਦੱਸੂਗਾ ਵੀ ਕਿੰਨੀ ਕੁ ਹਾਈਟ ਹੈ, ਆਪਾਂ ਭਰਾ ਤੋਂ ਹੀ ਪੁੱਛ ਲੈਣਾ। ਉਮਰ ਵੀ ਬਹੁਤ ਘੱਟ ਹੈ, ਕਿੰਨੀ ਉਮਰ ਹੈ, ਕਿੰਨੇ ਮਹੀਨੇ ਐਗਜ਼ੈਕਟ ਉਮਰ ਹੈ, ਸਾਰੀ ਗੱਲਬਾਤ ਕਰਨੀ ਹੈ ਤੇ ਬਾਈ ਹੋਣਾ ਦੇ ਫਾਰਮ ਤੇ ਆਉਣ ਦਾ ਸਬੱਬ ਕਿੱਦਾਂ ਬਣਿਆ ਘੋੜੇ ਦਾ, ਇਹ ਵੀ ਪੁੱਛਣਾ ਹੈ। ਬਾਈ ਜੀ ਹੁਣੀ ਸ਼ੌਂਕ ਕਿੰਨਾ ਪੁਰਾਣਾ ਰੱਖਦੇ ਆ। ਬਹੁਤ ਸੋਹਣਾ ਤੁਹਾਨੂੰ ਮੈਂ ਪਹਿਲਾਂ ਫਾਰਮ ਵੀ ਵਿਖਾ ਕੇ ਹਟਿਆ ਬਾਈ ਹੋਣਾ ਦਾ। ਥੱਲੇ ਬਹੁਤ ਹੀ ਸੋਹਣੇ ਕੈਬਨ, ਬਹੁਤ ਸਾਫ਼ ਸੁਥਰੇ ਕੈਬਨ, ਬਹੁਤ ਖੁੱਲੇ ਡੁੱਲੇ ਕੈਬਨ ਘੋੜੇ ਘੋੜੀਆਂ ਦੇ ਨੇ ਤੇ ਉੱਪਰ ਬਾਈ ਜੀ ਹੋਣਾ ਦਾ ਬਹੁਤ ਹੀ ਵੱਡਾ ਕੰਮ, ਬਹੁਤ ਪੁਰਾਣਾ ਕੰਮ, ਸੋਹਣਾ ਕੰਮ ਤੇ ਸਾਫ਼ ਸੁਥਰਾ ਕੰਮ ਬਾਈ ਜੀ ਹੋਣੀ ਬੱਕਰੀਆਂ ਦਾ ਵੀ ਕਰਦੇ ਆ। ਸਾਰੀ ਗੱਲਬਾਤ ਕਰਦੇ ਆ, ਵੀਡੀਓ ਸ਼ੇਅਰ ਕਰ ਦਿਓ। ਪਹਿਲੀ ਵਾਰ ਰੂਹ ਦੇ ਨਾਲ ਮਿਲਾਉਣ ਲੱਗੇ ਆ, ਪਹਿਲਾਂ ਕਰਦੇ ਆ ਸਵਾਗਤ, ਫਿਰ ਗੱਲਬਾਤ ਕਰਦੇ ਆ ਜੀ। ਸਰਦਾਰ ਬਲਵਿੰਦਰ ਸਿੰਘ ਜੀ ਮਾਨ ਸਾਹਿਬ, ਪਿੰਡ ਤੁੰਗ ਵਾਲੀ, ਜ਼ਿਲ੍ਹਾ ਬਠਿੰਡਾ। ਬਾਈ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਬਾਈ ਜੀ। ਆਮ ਤੋਂ ਖਾਸ ਟੀਵੀ ਚੈਨਲ ਦਾ ਬਾਈ sukhsandhu ਜੀ ਨਾਲ ਆਪਣੇ ਨਾਲ ਇਹਨਾਂ ਦੀ ਟੀਮ ਆ ਪੂਰੀ ਤੇ ਨਾਲ ਬਹੁਤ ਸਾਰੇ ਦਰਸ਼ਕ ਜਿਹੜੇ ਇਹਨਾਂ ਨੂੰ ਇੰਨਾ ਪਿਆਰ ਦਿੰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ। ਜੀ ਜੀ ਜੀ, ਧੰਨਵਾਦ ਜੀ।
ਦਿਲ ਦੀਆਂ ਗਹਿਰਾਈਆਂ ਚੋਂ ਤੁਸੀਂ ਸਮਾਂ ਕੱਢ ਕੇ ਸਾਡੇ ਫਾਰਮ ਤੇ ਆਏ।
ਬਹੁਤ ਧੰਨਵਾਦ ਬਾਈ, ਬਹੁਤ
ਤੁਹਾਡੀਆਂ ਵੀਡੀਓ ਅਕਸਰ ਦੇਖਣ ਨੂੰ ਮਿਲਦੀਆਂ, ਬੜੀ ਜਾਣਕਾਰੀ ਮਿਲਦੀ ਆ।
ਜੀ, ਧੰਨਵਾਦ ਬਲਵਿੰਦਰ ਬਾਈ।
ਹਾਂ, ਮਿਹਰਬਾਨੀ, ਸ਼ੁਕਰੀਆ
ਬਲਵਿੰਦਰ ਬਾਈ, ਇੱਕ ਨਾ ਮੈਂ ਤੁਹਾਨੂੰ ਬਾਈ ਦੀ ਗੱਲ ਕਰਨ ਤੋਂ ਸ਼ੁਰੂ, ਅਬਲ ਤਾਂ ਨਾ ਜਿਹੜੇ ਘੋੜਿਆਂ ਵਾਲੇ ਭਰਾ ਹੁੰਦੇ ਆ, ਜਿਹੜਾ ਸ਼ੌਂਕ ਰੱਖਦੇ ਆ ਤੇ ਬਹੁਤ ਬਰੀਕੀ ਦੇ ਵਿੱਚ ਸੁਣਦੇ ਵੀ ਆ ਤੇ ਬਰੀਕੀ ਦੇ ਵਿੱਚ ਗੱਲ ਨੂੰ ਸਮਝਦੇ ਵੀ ਆ। ਤੁਸੀਂ ਮੇਰੇ ਕਹਿਣ ਦਾ ਭਾਵ ਹੈ ਕਿ ਵੀਰ ਦੀ ਬੋਲਬਾਣੀ ਤੋਂ ਤੁਹਾਨੂੰ ਇੰਨਾ ਕੁ ਜੱਜਮੈਂਟ ਹੋ ਜਾਣੀ ਹੈ ਵੀ ਬਾਈ ਹੋਣੀ ਇਨਸਾਨ ਕਿੱਦਾਂ ਦੇ ਆ, ਰੂਹ ਕਿੱਦਾਂ ਦੀ ਹੈ, ਅੰਦਰ ਦੀ ਖੁਰਾਕ ਕੀ ਹੈ ਤੇ ਘੋੜੇ ਦੀ ਖੁਰਾਕ ਕੀ ਹੈ, ਇਹਦੇ ਬਾਰੇ ਵੀ ਆਪਾਂ ਪੁੱਛਣਾ। ਬਾਈ ਜੀ ਗੱਲ ਆਉਂਦੀ ਹੈ ਸ਼ੁਰੂ ਬਲਵਿੰਦਰ ਬਾਈ ਮਾਨ ਸਾਹਿਬ ਵੀ ਸ਼ੌਂਕ ਤੋਂ। ਪਹਿਲਾਂ ਬੱਕਰੀਆਂ ਕਹਿੰਦੇ ਵੀ ਕਾਫੀ ਟਾਈਮ ਤੱਕ ਸਟਰਗਲ ਵੀ ਕੀਤਾ, ਫਿਰ ਉਹ ਕਾਮਯਾਬ ਵੀ ਹੋਏ ਤੇ ਹੁਣ ਬਹੁਤ ਵੱਡਾ ਫਾਰਮ ਹੈ, ਬਹੁਤ ਸਾਰੇ ਭਰਾ ਤੁਹਾਨੂੰ ਬੱਕਰੀਆਂ ਕਰਕੇ ਵੀ ਜਾਣਦੇ ਆ। ਜੇ ਘੋੜਿਆਂ ਦੀ ਗੱਲ ਕਰੀਏ ਤੇ ਘੋੜਿਆਂ ਚ ਆਉਣ ਕਦੋਂ ਕੁ ਹੋਇਆ ਤੇ ਕਿਹਨੂੰ ਦੇਖ ਕੇ ਹੋਇਆ, ਕਿੰਨਾ ਸਮਾਂ ਹੋ ਗਿਆ ਜੀ?
ਬਾਈ ਜੀ। ਕਹਿੰਦੇ ਆ, ਕਹਿੰਦਾ ਫਰੀਦਾ ਖਾਕ ਨਾ ਨਿੰਦੀਏ, ਖਾਕ ਜਿੱਡਾ ਨਹੀਂ ਕੋਏ, ਜਿਉਂਦਿਆਂ ਪੈਰਾਂ ਥੱਲੇ ਮੋਇਆਂ ਉੱਪਰ ਹੋਏ।
ਹੂੰ ਜੀ,
ਜਿਹੜਾ ਬੰਦਾ ਕੋਈ ਵੱਡੀ ਕਾਤ ਨਹੀਂ ਬੰਦੇ ਦੀ।
ਵਾਹਿਗੁਰੂ
ਸ਼ੁਗਲ ਮੇਲੇ ਕਰਨ ਆਏ ਆ ਦੁਨੀਆ ਤੇ, ਪਰਮਾਤਮਾ ਨੇ ਇਨਸਾਨੀ ਜੀਵਨ ਦਿੱਤਾ।
ਜੀ।
ਜੇ ਆਪਾਂ ਕਿਸੇ ਦੇ ਕੰਮ ਆ ਸਕੀਏ, ਜਿੰਨੇ ਕੋਈ ਸ਼ੌਂਕ ਆ ਜਿਉਂਦੇ ਜੀ ਆਦੇ ਪੂਰੇ ਕਰ ਲਈਏ, ਤਾਂ ਪਰਮਾਤਮਾ ਦਾ ਸ਼ੁਕਰ ਮਨਾਈਏ ਬਈ ਪਰਮਾਤਮਾ ਚਲੋ ਆਪਣਾ ਸਫਲ ਹੋਇਆ, ਤੁਸੀਂ ਸਾਡੀ ਡਿਊਟੀ ਲਾ ਕੇ ਦੁਨੀਆ ਤੇ ਭੇਜਿਆ, ਕਿਸੇ ਦੇ ਕੋਈ ਕੰਮ ਆਏ, ਚਾਹੇ ਬੱਕਰੀਆਂ ਵਾਲਿਆਂ ਦੇ, ਚਾਹੇ ਮੱਝਾਂ ਗਾਵਾਂ ਵਾਲਿਆਂ ਦੇ, ਚਾਹੇ ਘੋੜੀਆਂ ਵਾਲਿਆਂ ਦੇ।
ਹੂੰ ਬਿਲਕੁਲ, ਹੂੰ ਜੀ। ਜੀ।
ਸ਼ੁਕਰ ਕਰਦੇ ਆ ਤੜਕੇ ਹੱਥ ਨੇ ਪਰਮਾਤਮਾ ਦਾ।
ਤੇ ਬਾਈ ਪਹਿਲਾਂ ਬੱਕਰੀਆਂ 'ਚ ਕਿੰਨਾ ਟਾਈਮ ਇੱਧਰ ਰਹੇ ਤੇ ਫਿਰ ਘੋੜਿਆਂ 'ਚ ਕਿੰਨਾ ਟਾਈਮ ਹੋ ਗਿਆ?
ਦੋ ਹਜ਼ਾਰ ਸਤਾਰਾਂ ਚ ਆਪਾਂ ਬੱਕਰੀਆਂ ਚ ਆਏ ਜੀ।
ਅੱਛਾ,
ਦਾਤੇ ਨੇ ਇਹੋ ਜਿਹੀ ਬਾਂਹ ਫੜੀ।
ਅੱਠ ਸਾਲ ਹੋ ਗਏ ਜੀ।
ਹਾਂਜੀ, ਉਦੋਂ ਪਹਿਲਾਂ ਮਧੂਮੱਖੀ ਦਾ ਸੀ, ਉੱਨੀ ਸੌ ਇਕਾਨਵੇਂ ਬਾਨਵੇਂ ਤੋਂ ਮਧੂਮੱਖੀ ਦਾ ਕੀਤਾ ਲੰਮਾ ਸਮਾਂ।
ਜੀ। ਵਾਹ ਬਈ ਵਾਹ।
ਤਕਰੀਬਨ ਪੰਜਾਬ ਦੇ ਅਸੀਂ ਗਿਣਤੀ ਦੇ ਬੰਦੇ ਸੀ ਜਿਨ੍ਹਾਂ ਕੋਲੇ ਜ਼ਿਆਦਾ ਬਕਸਿਆਂ ਦੇ ਮਾਲਕ ਸੀ ਅਸੀਂ।
ਹੂੰ
ਚੱਲਦੇ ਚਲਾਉਂਦੇ ਕੰਮ ਛੋਟੇ-ਮੋਟੇ ਜ਼ਿੰਦਗੀ 'ਚ ਕੰਮ ਵੀ ਸ਼ੁਰੂ ਕੀਤੇ, ਨੁਕਸਾਨ ਵੀ ਹੋਏ।
ਜੀ।
ਦੋ ਹਜ਼ਾਰ ਜੇ ਮੈਂ ਮਧੂਮੱਖੀ ਦੀ ਗੱਲ ਕਰਾਂ, ਅਠਾਨਵੇਂ 'ਚ ਇੱਕ ਡੇਅਰੀ ਫਾਰਮ ਕੀਤਾ, ਉਹਦਾ ਸ਼ੈੱਡ ਡਿੱਗ ਪਿਆ ਸੀ, ਉਹਦੇ 'ਚੋਂ ਬਹੁਤ ਮੋਟਾ ਲਾਸ ਹੋਇਆ।
ਹੂੰ ਹੂੰ ਵਾਹਿਗੁਰੂ ਜੀ।
ਤੇ ਮੈਂ ਫਿਰ ਵੀ ਉਦਮ ਕਰਕੇ ਲੱਗਿਆ ਰਿਹਾ ਯਾਰ, ਮੈਂ ਕਿਹਾ ਦੇਖੋ ਪਾਣੀ ਨੂੰ ਮਾਰਿਆ, ਪਾਣੀ ਹਰਾ ਕਰਦਾ ਹੈ ਨਾ। ਫਿਰ ਦੋ ਹਜ਼ਾਰ ਤਿੰਨ ਦੇ ਵਿੱਚ ਮੈਂ ਨਾਲ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਘੋੜੀਆਂ ਦਾ ਕੰਮ ਵੀ ਕੀਤਾ।
ਹੂੰ ਜੀ।
ਪਹਿਲਾਂ ਬਜ਼ੁਰਗ ਵੀ ਕਰਦੇ ਸੀ।
ਜੀ।
ਚਲੋ ਨਾਲ ਨਾਲ ਦੋ ਹਜ਼ਾਰ ਤਿੰਨ ਦੇ ਵਿੱਚ ਮਧੂਮੱਖੀ ਚੋਰੀ ਹੋਈ ਮੇਰੀ, ਤਕਰੀਬਨ ਪੰਜਾਹ ਪਚਵੰਜਾ ਲੱਖ ਰੁਪਏ ਦੀ।
ਜੀ। ਜੀ।
ਦੋ ਹਜ਼ਾਰ ਤਿੰਨ ਦੀ ਗੱਲ ਆ, ਉਦੋਂ ਪੰਜਾਹ ਪਚਵੰਜਾ ਲੱਖ ਰੁਪਏ ਬਹੁਤ ਵੱਡਾ ਮਾਇਨਾ ਰੱਖਦਾ ਸੀ।
ਜੀ।
ਤੇ ਉਦੋਂ ਚਲੋ ਫਿਰ ਉਸ ਤੋਂ ਬਾਅਦ ਪਹਿਲਾਂ ਸ਼ੈੱਡ ਡਿੱਗਿਆ ਡੈਰੀ ਦਾ, ਫਿਰ ਇੱਧਰ ਇਹ ਘਟਨਾ ਵਾਪਰੀ, ਲੱਗਿਆ ਰਿਹਾ।
ਜੀ।
ਮੈਂ ਕਿਹਾ ਯਾਰ ਉਦਮੀਆਂ ਨੂੰ ਲੋਕ ਸਲਾਮ ਕਰਦੇ ਆ, ਇੱਕ ਦਿਲ 'ਚ ਸੀ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਮੈਂ ਕਿਹਾ ਯਾਰ ਕਾਇਰਾਂ ਨੂੰ ਮਰਨ ਨਾਲੋਂ ਤਾਂ ਬਹਾਦਰਾਂ ਨੂੰ ਲੜਨ 'ਚ ਫਾਇਦਾ, ਹਨਾ।
ਹਾਂ।
ਕਾਇਰਾਂ ਨੂੰ ਮਰਨ ਦਾ ਕੋਈ ਫਾਇਦਾ ਨਹੀਂ, ਬਹਾਦਰਾਂ ਨੂੰ ਲੜਨ 'ਚ ਹੀ ਫਾਇਦਾ ਗਾ।
ਜੀ।
ਚਲੋ ਲੱਗੇ ਰਹੇ ਉਵੇਂ ਜਿਵੇਂ ਚੱਲਦੇ ਚਲਾਉਂਦੇ ਕੰਮ, ਫਿਰ ਮਧੂਮੱਖੀ ਦਾ ਸਟਾਰਟ ਕੀਤਾ।
ਜੀ।
ਦੋ ਹਜ਼ਾਰ ਸੋਲਾਂ ਦੇ ਵਿੱਚ ਰਾਜਸਥਾਨ ਜਾਣ ਦਾ ਟਾਈਮ ਮਿਲਿਆ ਕਿਸੇ ਬੰਦਿਆਂ ਦੇ ਨਾਲ, ਉਹਨਾਂ ਦੇ ਬਹੁਤ ਵੱਡੇ ਵੱਡੇ ਫਾਰਮ ਸੀ ਬੱਕਰੀਆਂ ਦੇ, ਉਧਾਰੇ ਤੇ ਮਾਲ ਦਿੱਤਾ ਹੋਇਆ।
ਹੂੰ। ਜੀ ਜੀ। ਹੂੰ।
ਉਹਨਾਂ ਨੂੰ ਪੁੱਛਿਆ ਮੈਂ ਯਾਰ ਇਹ 'ਚ ਫਾਇਦਾ ਹੋਇਆ? ਕਹਿੰਦੇ ਬਹੁਤ ਫਾਇਦਾ।
ਹੂੰ।
ਚਲੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਕੰਮ ਸ਼ੁਰੂ ਕੀਤਾ।
ਜੀ।
ਸ਼ੁਰੂ ਕਰਦਿਆਂ ਫਿਰ ਮਾਰਕੀਟਿੰਗ ਦੀ ਸਮੱਸਿਆ ਆਈ, ਫਿਰ ਮੈਂ ਮੰਡੀ ਸ਼ੁਰੂ ਕੀਤੀ।
ਹੂੰ। ਜੀ।
ਦੋ ਹਜ਼ਾਰ ਸਤਾਰਾਂ ਚ ਮਾਰਚ ਚ ਆਪਾਂ ਮੰਡੀ ਚਾਲੂ ਕੀਤੀ।
ਜੀ।
ਉਹਨੂੰ ਦਾਤੇ ਦੀ ਮਿਹਰ ਨਾਲ ਉਹ ਅੱਜ ਇੰਡੀਆ ਛੱਡੋ ਵਰਲਡ ਲੈਵਲ ਤੇ ਮੰਡੀ ਦਾ ਨਾਮ ਗਾ, ਤੁੰਗ ਵਾਲੀ ਦੀ ਮੰਡੀ।
ਤੁੰਗ ਵਾਲੀ ਦੀ ਮੰਡੀ ਮਸ਼ਹੂਰ ਆ ਬਾਈ ਜੀ।
ਹਾਂ, ਆਪਣੇ ਫਾਰਮ ਤੇ ਲੱਗਦੀ ਆ, ਇਸੇ ਜਗ੍ਹਾ ਤੇ ਵਿੱਚ ਮੰਡੀ ਲੱਗਦੀ ਸੀ।
ਅੱਛਾ, ਉਹ ਇੱਥੇ ਆਪਣੇ ਫਾਰਮ ਤੇ ਲੱਗਦੀ ਹੈ? ਵਾਹ ਜੀ ਵਾਹ। ਜੀ ਜੀ ਜੀ।
ਚੱਲਦੇ ਚਲਾਉਂਦੇ ਦਾਤੇ ਨੇ ਬਹੁਤ ਚੰਗਾ ਹੱਥ ਫੜਿਆ। ਦੋ ਹਜ਼ਾਰ ਵੀਹ ਦੇ ਵਿੱਚ ਮੇਰਾ ਇੱਕ ਸ਼ੈੱਡ ਡਿੱਗਿਆ ਬੱਕਰੀਆਂ ਦਾ, ਜਿਹ 'ਚ ਤਕਰੀਬਨ ਸੱਠ ਲੱਖ ਦੇ ਆਸ-ਪਾਸ ਮੇਰੀਆਂ ਬੱਕਰੀਆਂ ਮਰੀਆਂ ਬੱਕਰੀਆਂ ਮਰੀਆਂ।
ਬੱਲੇ, ਸੱਠ ਲੱਖ ਦੀਆਂ ਬੱਕਰੀਆਂ। ਅੱਛਾ।
ਪਹਿਲਾਂ ਤੁਸੀਂ ਦੇਖੋ ਅਠਾਨਵੇਂ 'ਚ ਨੁਕਸਾਨ ਹੋਇਆ, ਪੰਜਾਹ ਪਚਵੰਜਾ ਲੱਖ ਰੁਪਏ ਦਾ ਮੇਰਾ ਦੋ ਹਜ਼ਾਰ ਤਿੰਨ 'ਚ ਨੁਕਸਾਨ ਹੋਇਆ, ਫਿਰ ਵੀਹ 'ਚ ਸੱਠ ਲੱਖ ਰੁਪਏ ਨੂੰ ਬੱਕਰੀਆਂ ਮਰੀਆਂ।
ਹਾਂ। ਹੂੰ। ਬਾਈ ਹਰ ਦਸ ਦਸ ਬਾਰਾਂ ਬਾਰਾਂ ਸਾਲ ਦੀ ਵਿੱਥ ਤੇ ਜੀ ਬਹੁਤ ਔਖਾ ਹੋ ਜਾਂਦਾ ਬਾਈ।
ਹਾਂ ਤੇ ਹਾਂ, ਮੈਨੂੰ ਘਰੇ ਕਹਿੰਦੇ ਯਾਰ ਤੂੰ ਛੱਡ ਦੇ, ਕੋਈ ਹੋਰ ਕੰਮ ਜੌਬ ਕਰ ਲੈ, ਐਂ ਕਰ ਲੈ।
ਜੀ।
ਪਹਿਲਾਂ ਵੀ ਕਹਿੰਦੇ ਸੀ।
ਜੀ।
ਫਿਰ ਕੁਛ ਰਿਸ਼ਤੇਦਾਰ ਆਏ, ਕਹਿੰਦੇ ਯਾਰ ਤੂੰ ਬਾਹਰ ਚਲਾ ਜਾ।
ਹੂੰ।
ਮੈਂ ਅਕਸਰ ਹੀ ਸੁਰਜੀਤ ਪਾਤਰ ਦੀਆਂ ਲਾਈਨਾਂ ਤੋਂ ਬਹੁਤ ਪ੍ਰਭਾਵਿਤ ਹਾਂ।
ਜੀ।
ਕਹਿੰਦਾ ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜੀ ਲਈ, ਜਦੋਂ ਪਰਤਣਗੇ ਆਪਣੇ ਦੇਸ਼ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ।
ਹੂੰ।
ਕੁਝ ਕਹਿ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਹੇ ਤਾਂ ਸਮਾਧਾਨ ਕੀ ਕਹਿਣਗੇ।
ਵਾਹ ਜੀ ਵਾਹ, ਵਾਹ ਜੀ ਵਾਹ।
ਮੈਂ ਕਿਹਾ ਆਪਾਂ ਨੌਕਰ ਪਹਿਲਾਂ ਤੋਂ ਬਣਨਾ ਪਸੰਦ ਨਹੀਂ ਕੀਤਾ, ਮਾਲਕ ਚਾਹੇ ਮੈਂ ਛੋਟਾ ਕੰਮ ਕੀਤਾ, ਮਾਲਕ ਬਣਨਾ ਪਸੰਦ ਕੀਤਾ, ਕਿਉਂਕਿ ਆਪਾਂ ਨੂੰ ਕਿਤੇ ਨਾ ਕਿਤੇ ਜਿਹੜੀ ਸਟੱਡੀ ਆ, ਸਟੱਡੀ 'ਚ ਵੀ ਆਪਾਂ ਨੂੰ ਨੌਕਰ ਬਣਨਾ ਸਿਖਾਇਆ ਜਾਂਦਾ।
ਹੂੰ। ਵੀ ਵੀ ਕਰਨਾ ਬਿਜ਼ਨਸ ਹੀ ਆ। ਜੀ। ਜੀ। ਜੀ ਬਿਲਕੁਲ।
ਚਾਹੇ ਮਾਸਟਰ ਬਣ ਜਾਓ, ਚਾਹੇ ਡਾਕਟਰ ਬਣ ਜਾਓ, ਚਾਹੇ ਹੋਰ ਕੁਝ ਹੋਰ ਖੇਤਰ 'ਚ ਮਰਜ਼ੀ ਜਾਓ, ਹਨਾ, ਸਿਖਾਇਆ ਜਾਂਦਾ।
ਹੂੰ। ਜੀ।
ਪਹਿਲਾਂ ਇਹ ਚੀਜ਼ ਦਿਮਾਗ 'ਚ ਵਾੜੀਆਂ ਜਾਂਦੀਆਂ।
ਜੀ।
ਬਿਜ਼ਨਸ ਦਾ ਇੱਕ ਵੀ ਚੈਪਟਰ ਨਹੀਂ ਬਈ ਪੁੱਤ, ਤੁਸੀਂ ਆਪ ਵੀ ਕੰਮ ਕਰ ਸਕਦੇ ਹੋ, ਤੁਸੀਂ ਮਾਂ ਪਿਓ ਨਾਲ ਕੰਮ ਕਰਾ ਕੇ ਵੀ ਸਫਲ ਹੋ ਸਕਦੇ ਹੋ।
ਜੀ ਜੀ। ਜੀ।
ਪਰ ਨਹੀਂ, ਮੈਂ ਉਦੋਂ ਬਾਅਦ ਫੇਰ ਫੇਰ ਬੱਕਰੀਆਂ ਦਾ ਬੱਕਰੀਆਂ ਲਈਆਂ, ਨਾਲ ਮੈਂ ਬਾਈ ਦੇ ਵਿੱਚ ਘੋੜੀਆਂ ਦਾ ਸਟਾਰਟ ਕੀਤਾ।
ਅੱਛਾ, ਬਾਈ ਚ ਆਏ ਹੋ ਘੋੜੀਆਂ ਦੇ ਵਿੱਚ।
ਹਾਂ, ਘੋੜੀਆਂ ਦੁਬਾਰਾ ਮੈਂ ਬਾਈ 'ਚ ਆਇਆ।
ਅੱਛਾ, ਸ਼ੌਂਕ ਕਿੱਦਾਂ ਬਾਈ ਬ- ਘੋੜੀਆਂ ਚ? ਘੋੜੀਆਂ ਚੰਗੀਆਂ ਕਿਉਂ ਲੱਗਣ ਲੱਗ ਗਈਆਂ? ਕਿਉਂਕਿ ਪਹਿਲਾਂ ਲੰਮਾ ਸਮਾਂ ਤੁਸੀਂ ਦੂਜੇ ਖੇਤਰਾਂ 'ਚ ਕੰਮ ਕੀਤਾ।
ਘੋੜੀਆਂ ਪਹਿਲਾਂ ਕੋਈ ਸਮਾਂ ਰਿਹਾ, ਮੇਰੇ ਬਾਬਾ ਜੀ ਕੰਮ ਕਰਦੇ ਰਹੇ ਘੋੜੀਆਂ ਦਾ।
ਅੱਛਾ। ਜੀ।
ਤੁਹਾਨੂੰ ਪਤਾ ਵੀ ਤੀਜੀ ਪੀੜ੍ਹੀ ਤਾਂ ਇਹ ਸ਼ੌਕ ਨੇ ਦੁਬਾਰੇ ਪੈਦਾ ਹੀ ਹੋਣਾ ਹੁੰਦਾ, ਹਨਾ, ਇਹ ਆਪਣੇ ਬਲੱਡ 'ਚ ਹੀ ਹੁੰਦਾ।
ਜੀ। ਜੀ।
ਬਾਕੀ ਕਹਿੰਦੇ ਜਿੰਨਾ ਤੁਸੀਂ ਗੁਰਬਾਣੀ ਦੇ ਨਾਲ ਜੁੜਦੇ ਹੋ ਤਾਂ ਇਹ ਜਾਨਵਰਾਂ ਵੱਲ ਆਟੋਮੈਟਿਕ ਤੁਸੀਂ ਜੁੜਦੇ ਜਾਂਦੇ ਹੋ।
ਹੂੰ ਕਿਉਂਕਿ ਗੁਰੂ ਮਹਾਰਾਜ ਦੀ ਬਹੁਤ ਸਤਿਕਾਰ ਦਿੱਤਾ ਸਵਾਰੀ ਹੈ ਜੀ।
ਗੁਰੂ ਮਹਾਰਾਜ ਦੀ ਸਵਾਰੀ ਆ, ਹਾਂ, ਇੱਕ ਰਤਨਾ ਜਿਹੜਾ ਮੈਂ ਕਹਿਣਾ ਯਾਰ, ਜਿਹੜੇ ਦੇ ਘਰੇ ਬਾਗੇ ਉਹਨਾਂ ਦੀ ਕਿਸਮਤ ਹੀ ਚੇਂਜ ਕਰਤੀ ਇਹਨਾਂ ਨੇ।
ਹੂੰ ਹੂੰ ਕੋਈ ਸ਼ੱਕ ਨਹੀਂ ਬਾਈ, ਕੋਈ ਸ਼ੱਕ ਨਹੀਂ
ਮੈਂ ਆਪਣੇ ਦੇਖਦੇ ਦੇਖਦੇ ਉਹ ਗਰੀਬੀ ਚ ਉੱਠੇ ਲੋਕ ਅੱਜ ਵੱਡੇ ਵੱਡੇ ਨਾਂ ਨੇ ਉਹਨਾਂ ਦੇ, ਉਹ ਘੋੜਿਆਂ ਦੀ ਦੇਣ ਆ।
ਜੀ। ਬਿਲਕੁਲ
ਇੱਕ ਦੇਵਤੇ ਆ, ਜੇ ਕੋਈ ਇਹਨਾਂ ਦੀ ਪੂਜਾ ਕਰਦਾ ਜਾਊ ਇਹ ਉੱਪਰ ਨੂੰ ਉਠਾਉਂਦੇ ਜਾਂਦੇ ਆ, ਤੇ ਜਿਹੜੇ ਲੋਕ ਇਹਨਾਂ ਦੇ ਜ਼ੁਲਮ ਕਰਦੇ ਜਾਂਦੇ ਉਹ ਇਸ ਲਾਈਨ ਚੋਂ ਖਤਮ ਵੀ ਹੁੰਦੇ ਦੇਖੇ ਆਪਾਂ।
ਜੀ। ਬਾਈ ਤੁਹਾਡੀ ਗੱਲ ਤੋਂ ਨਾ ਗੱਲ ਯਾਦ ਆ ਗਈ, ਮੈਂ ਅੱਗੇ ਵੀ ਜ਼ਿਕਰ ਕਰਦਾ ਹੁੰਦਾ ਬਲਵਿੰਦਰ ਬਾਈ ਵੀ ਗਾਇਕੀ ਲਾਈਨ ਚੋਂ ਵੀ ਲੰਘੇ, ਹੋਰ ਵੀ ਬਹੁਤ ਪੰਗੇ ਲੈਣ ਦੀ ਕੋਸ਼ਿਸ਼ ਕੀਤੀ ਵੀ ਕਿਤੇ ਨਾ ਕਿਤੇ ਕੁੰਡੀ ਅੜ ਜੇ, ਨਹੁੰ ਅੜ ਜੇ, ਹਨਾ, ਵੀ ਤੁਹਾਡੇ ਵਾਂਗੂ ਰਿਹਾ।
ਹੂੰ
ਪਰ ਬਾਅਦ ਚ ਜਦੋਂ ਜਦੋਂ ਦੇ ਘੋੜਿਆਂ ਚ ਵੜੇ ਆ ਨਾ ਬਾਈ, ਹਜੇ ਤੱਕ ਚਲੋ ਮੇਰੇ ਕੋਲੇ ਜਗ੍ਹਾ ਦੀ ਥੋੜੀ ਜਿਹੀ ਪ੍ਰੋਬਲਮ ਸੀ, ਥਾਂ ਪੱਕਾ ਕਰਕੇ ਨਾ ਮੈਂ ਸਾਈਡ ਤੇ ਜਗ੍ਹਾ ਨਹੀਂ ਮੇਰੀ ਹਜੇ ਬਣ ਰਹੀ, ਤੇ ਪਰ ਘੋੜਿਆਂ ਦੀ ਗੋਡੀ ਹੱਥ ਲਾ ਕੇ ਤੁਹਾਡੇ ਵਰਗੇ ਭਰਾਵਾਂ ਦੇ ਜਦੋਂ ਘੋੜੇ ਫੁਲਮਾਉਣੇ ਆ ਬਾਈ, ਤੇ ਸੱਚੀ ਗੱਲ ਆ ਬਾਈ ਬਲਵਿੰਦਰ ਦੀ ਵੀ ਯਾਰ ਇਹ ਤੁਹਾਡੀ ਜ਼ਿੰਦਗੀ ਬਦਲਣ ਦਾ ਦਮ ਰੱਖਦੇ ਆ।
ਹਾਂਜੀ
ਇੱਕ ਵਾਰੀ ਤੁਸੀਂ ਘੋੜਿਆਂ ਦੇ ਗੋਡੀ ਹੱਥ ਲਾ ਕੇ ਕੋਈ ਵੀ ਕੰਮ ਕਰਨਾ ਸ਼ੁਰੂ ਕਰੋ, ਘੋੜਿਆਂ ਦਾ ਕਰੋ, ਕੋਈ ਵੀ ਯਾਰ ਕੰਮ ਤੁਸੀਂ ਨਾਲ ਰਿਲੇਟਡ ਕਰ ਲਓਗੇ ਨਾ ਬਾਈ, ਦਿਨ ਬਦਲਦੇ ਆ।
ਬਾਈ ਜੀ, ਕਹਿੰਦੇ ਹੁੰਦੇ ਆ ਬਈ ਜਿਹੜਾ ਬੰਦਾ ਮੱਥੇ ਦੀਆਂ ਤਕਦੀਰਾਂ ਇੱਕੋ ਹੀ ਕੰਮ ਨਾਲ ਮਿਟਦੀਆਂ ਨੇ ਤੇ ਇੱਕੋ ਹੀ ਕੰਮ ਨਾਲ ਉੱਭਰਦੀਆਂ ਨੇ।
ਹੂੰ ਜੀ।
ਜੇ ਤੁਹਾਡੇ ਕਹਿੰਦੇ ਕਾਲੇ ਲੇਖ ਲਿਖੇ ਹੋਏ ਆ ਨਾ ਮਾੜੇ,
ਹਾਂ,
ਤਾਂ ਤੁਸੀਂ ਇੰਨੇ ਕੁ ਉਦਮੀ ਹੋ ਜਾਓ, ਜਿਵੇਂ ਜਿਵੇਂ ਤੁਹਾਡੇ ਮੱਥੇ ਤੋਂ ਮੁੜਕਾ ਚਊਗਾ ਤੇ ਤੁਹਾਡੀਆਂ ਉਹ ਤਕਦੀਰਾਂ ਜਿਹੜੀਆਂ ਮਾੜੇ ਕਰਮ ਲਿਖੇ ਉਹ ਤੁਹਾਡੇ ਸਾਫ਼ ਹੁੰਦੇ ਜਾਣਗੇ ਤੇ ਨਵੇਂ ਅੱਖਰ ਸੱਚੇ ਪਾਤਸ਼ਾਹ ਮੱਥੇ ਤੇ ਤੁਹਾਡੇ ਲਿਖ ਦੂ।
ਵਾਹਿਗੁਰੂ, ਵਾਹ ਵਾਹ ਵਾਹ।
ਤੁਹਾਡੀ ਜ਼ਿੰਦਗੀ ਚੇਂਜ ਉਹ ਇੱਕ ਮੁੜਕੇ ਨਾਲ ਚੇਂਜ ਹੋ ਸਕਦੀ ਆ।
ਹੂੰ
ਜੇ ਤੁਸੀਂ ਕਹਿੰਦੇ ਹੋ ਵੀ ਕਿਤੇ ਮੱਥੇ ਟੇਕ ਕੇ ਤੇ ਜਾਂ ਕੁਝ ਹੋਰ ਕਰਕੇ ਜਾਂ ਸਿਫਾਰਸ਼ਾਂ ਕਰਕੇ ਲਿਖੇ ਜਾਣਗੇ, ਨਹੀਂ ਲਿਖੇ ਜਾਂਦੇ।
ਹੂੰ ਨਹੀਂ ਹੋਣਾ, ਨਹੀਂ ਹੋਣਾ, ਨਹੀਂ ਨਾ। ਅੱਛਾ ਹੁਣ ਬਾਈ ਪਹਿਲਾਂ ਤਾਂ ਫੇਰ ਤੋਂ ਵਧਾਈਆਂ ਭਾਈ, ਮੁਬਾਰਕਾਂ ਵੀ ਜਿਹੜਾ ਐਡਾ ਸੋਹਣਾ ਤੁਹਾਡੇ ਫਾਰਮ ਦਾ ਸ਼ਿੰਗਾਰ ਹੈ ਘੋੜਾ ਬਣਿਆ।
ਹਾਂਜੀ,
ਕੀ ਨਾਂ ਰੱਖਿਆ ਬਾਈ?
ਇਹ ਨਾਂ ਨਵਾਬ ਰੱਖਿਆ ਜੀ।
ਅੱਛਾ, ਕਿਹੜੇ ਬਾਪ ਦਾ ਪੁੱਤ ਹੈ ਜੀ?
ਹਾਂ, ਇਹ ਅਜੂਬੇ ਦਾ।
ਅਜੂਬੇ ਦਾ।
ਹਾਂ,
ਅੱਛਾ, ਇਹ ਹੀ ਚੰਗਾ ਕਿਉਂ ਲੱਗਾ? ਕਿਉਂਕਿ ਪਹਿਲਾਂ ਘੋੜੀਆਂ ਕਿੰਨੀਆਂ ਸੀਗੀਆਂ ਘੋੜਾ ਲਿਆਉਣ ਤੋਂ ਪਹਿਲਾਂ ਆਪਣੇ ਫਾਰਮ ਤੇ, ਤੇ ਹੁਣ ਕਿੰਨੇ ਨਗੀਨੇ ਆ?
ਐਕਚੁਅਲੀ ਪੰਦਰਾਂ ਨਗ ਦੇ ਤਕਰੀਬਨ ਆਪਣੇ ਕੋਲ ਨਾਗ ਆ ਹੁਣ ਫਾਰਮ ਦੇ ਉੱਤੇ।
ਜੀ ਜੀ
ਜੇ ਸੋਹਣੇ ਦੀ ਗੱਲ ਆਪਾਂ ਚੰਗੇ ਦੀ ਬਈ ਕਿਵੇਂ ਚੰਗਾ ਲੱਗਿਆ, ਦੇਖੋ ਜਿਹੜੇ ਘੋੜੇ ਆ, ਘੋੜੇ ਦਾ ਕਿਸਮਤ ਨਾਲ ਮਿਲਦੇ ਆ।
ਜੀ ਹਾਂ,
ਜੇ ਆਪਾਂ ਕਹਿ ਦੋ ਵੀ ਮੈਂ ਸਿਆਣਾ ਹੋ ਕੇ ਖਰੀਦਿਆ ਜਾਂ ਮੈਂ ਮੇਰੀ ਯਾਰ ਕੀ ਔਕਾਤ ਆ ਮੈਂ ਕੋਈ ਇਹੋ ਜਿਹੇ ਘੋੜੇ ਨੂੰ ਖਰੀਦ ਲਾਂ, ਹਨਾ, ਕੋਈ ਕਿਸੇ ਨੂੰ ਖਰੀਦ ਨਹੀਂ ਸਕਦਾ।
ਵਾਹਿਗੁਰੂ, ਬਿਲਕੁਲ ਬਿਲਕੁਲ ਜੀ।
ਇਹਦੇ ਭਾਗ ਆ, ਜਿੱਥੇ ਇਹਨੇ ਜਾਣਾ, ਇਹਨਾਂ ਲਈ ਜਗ੍ਹਾ ਪਹਿਲਾਂ ਬਣ ਜਾਂਦੀਆਂ ਨੇ।
ਇਹ ਆਪਦਾ ਘਰ ਆਪ ਚੁਣ ਲੈਂਦੇ ਬਾਈ ਜੀ।
ਇਹ ਘਰ ਆਪਦਾ ਆਪ ਚੁਣਦੇ ਆ, ਕਿਹੜੇ ਮਾਲਕ ਕੋਲੇ ਜਾਣਾ, ਕਿਹੜਾ ਨਹੀਂ ਸੇਵਾ ਕਰ ਸਕਦਾ, ਇਹ ਸਾਰਾ ਕੁਝ ਪਹਿਲਾਂ ਚੁਣਿਆ ਜਾਂਦਾ ਗਾ।
ਜੀ।
ਆਪਾਂ ਤਾਂ ਸੇਵਾ ਕਰ ਸਕਦੇ ਆ, ਦੇਣਾ ਨਾ ਦੇਣਾ ਇਹ ਪਰਮਾਤਮਾ ਦਾ, ਹਾਂ ਵਾਹਿਗੁਰੂ ਦੇ ਹੱਥ ਆ।
ਹੂੰ ਵਾਹਿਗੁਰੂ ਦੇ ਹੱਥ ਵਸ। ਜੀ ਜੀ
ਕੋਈ ਕਿਸੇ ਨੂੰ ਪਤਾ ਨਹੀਂ ਹੁੰਦਾ, ਇਹ ਬੰਦ ਕਿਸਮਤ ਦੀਆਂ ਪੁੜੀਆਂ ਨੇ, ਪਤਾ ਨਹੀਂ ਵਿੱਚੋਂ ਕਹੇ ਜਾਂ ਕੁਝ ਕੀ ਨਿਕਲਣਾ, ਹਨਾ।
ਜੀ ਜੀ।
ਆਪਾਂ ਵਿੱਚ ਬੱਚਾ ਲੈ ਕੇ ਪਾਲਿਆਗਾ।
ਕਿੰਨੇ ਚਿਰ ਦਾ ਲਿਆ ਸੀ ਬਾਈ,
ਮੈਂ ਸੀਗਾ ਜਦੋਂ ਮੈਂ ਸੌਦਾ ਕੀਤਾਗਾ ਉਦੋਂ ਸੀਗਾ ਸਾਢੇ ਦਸ ਗਿਆਰਾਂ ਮਹੀਨਿਆਂ ਦਾ,
ਤੇ ਹੁਣ ਕਿੰਨੀ ਉਮਰ ਹੈ ਜੀ?
ਹੁਣ ਇਹਦੀ ਛੱਤੀ ਮਹੀਨਿਆਂ ਦੀ ਉਮਰ ਆ।
ਸਿਰਫ ਛੱਤੀ ਮਹੀਨੇ ਉਮਰ ਹੈ। ਫਿਰ ਦੋ ਦੰਦ ਤਾਂ ਹਜੇ ਥੋੜੇ ਟਾਈਮ ਹੀ ਲੱਗਿਆ ਹੋਊਗਾ
ਹਾਂ, ਛੱਤੀ ਮਹੀਨੇ ਉਮਰ ਆ। ਹਾਂ, ਹੁਣ ਲੱਗਿਆ ਥੋੜੇ ਮਹੀਨੇ ਹੋਇਆ ਦੋ ਦੰਦ ਲੱਗਿਆ ਨੂੰ।
ਜੀ।
ਹਾਂ,
ਤੇ ਹੁਣ ਬਾਈ ਆਪਾਂ ਮਾਂ ਵਾਲੇ ਖਾਨਦਾਨ ਤੋਂ ਪਰਦਾ ਚੱਕੀਏ ਵੀ ਮਾਂ ਦਾ ਖਾਨਦਾਨ ਕਿਹੜਾ?
ਉਹ ਜੀ ਕੱਲਾਂ ਵਾਲੇ ਚੇਤਕ ਦੀ ਆ ਤੇ ਚੌਂਹਠ ਇੰਚ ਘੋੜੀ ਹੈ।
ਹਾਂ, ਉਧਰੋਂ ਕੱਲਾ ਵਾਲਾ ਚੇਤਕ ਆ ਗਿਆ ਤੇ ਉਧਰੋਂ ਆ ਗਿਆ ਲੇਜੈਂਟ ਘੋੜੇ, ਜਿਹਨੂੰ ਕਿ ਨੁਕਰਿਆਂ ਦਾ ਅੱਜ ਕੱਲ ਕਿੰਗ ਵੀ ਮੰਨਦੇ ਆ, ਬਾਪ ਵਾਲੇ ਪਾਸਿਓਂ ਸਮੁੰਦਰ ਦਾ ਪੋਤਾ।
ਹਾਂਜੀ
ਇਹ ਦੋ ਲਾਈਨਾਂ ਦਾ ਸੁਪਰ ਡੂਪਰ ਕਹਿ ਦਾਂਗੇ ਆਉਣ ਵਾਲੇ ਸਮੇਂ ਦਾ ਸਟਾਰ ਘੋੜਾ ਜਿਹੜਾ ਅਸੀਂ ਤੁਹਾਨੂੰ ਵਛੇਰਾ ਵਿਖਾ ਰਹੇ ਹਾਂ। ਘੋੜੇ ਦੀ ਤੁਸੀਂ ਤੁਹਾਨੂੰ ਮੈਂ ਬਰੀਕੀ ਵਿਖਾ ਕੇ ਹਟਿਆ, ਘੋੜੇ ਦੀ ਮਜ਼ਬੂਤੀ ਵਿਖਾ ਕੇ ਹਟਿਆ, ਆਪਦੀ ਵੱਲੋਂ ਅਸੀਂ ਅੰਗ ਅੰਗ ਫਲਮਾ ਕੇ ਤੁਹਾਡੀ ਕਚਹਿਰੀ 'ਚ ਰੱਖਣ ਦਾ ਬਲ ਕੀਤਾ, ਤੁਹਾਡੀ ਕਚਹਿਰੀ 'ਚ ਰੱਖਿਆ। ਗੱਲ ਆ ਜਾਂਦੀ ਹੈ ਸੰਗਤ ਤੇ, ਗੱਲ ਆ ਜਾਂਦੀ ਹੈ ਤੁਹਾਡੇ ਤੇ। ਤੁਹਾਡੇ ਕੀ ਵਿਚਾਰ ਹੈ, ਤੁਸੀਂ ਕੀ ਸਮਝਦੇ ਹੋ ਤੇ ਆਉਣ ਵਾਲੇ ਸਮੇਂ 'ਚ ਇਹ ਘੋੜੇ ਨੂੰ ਕਿੱਥੇ ਵੇਖਣਾ ਚਾਹੁੰਦੇ ਹੋ? ਸਾਰਾ ਕੁਝ ਤੁਹਾਡੇ ਤੇ ਡਿਪੈਂਡ ਹੈ। ਤੁਹਾਡੇ ਮਨ ਦੇ ਵਲਵਲੇ ਸਾਨੂੰ, ਜਿੱਦਾਂ ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ, ਇੱਕ ਵੀ ਨੈਗੇਟਿਵ ਕਮੈਂਟ ਨਹੀਂ ਅਜੇ ਤੱਕ ਤੁਹਾਡਾ ਆਉਂਦਾ। ਪਹਿਲਾਂ ਸ਼ੁਰੂ ਸ਼ੁਰੂ ਚ ਆਉਂਦੇ ਸੀ, ਪਰ ਹੁਣ ਬਹੁਤ ਭਰਾ ਸਿਆਣੇ ਹੋ ਗਏ, ਤੁਸੀਂ ਹੌਸਲਾ ਬਹੁਤ ਵਧਾਉਂਦੇ ਹੋ। ਤੁਹਾਡਾ ਇੱਕ ਕੀਤਾ ਕਮੈਂਟ ਇਹਨਾਂ ਭਰਾਵਾਂ ਨੂੰ ਕਿਤੇ ਦਾ ਕਿਤੇ ਲਿਜਾ ਲੈ ਜਾਂਦਾ। ਤੇ ਮੇਰੇ ਭਰਾ ਇਸੇ ਤਰ੍ਹਾਂ ਕਮੈਂਟ ਕਰਕੇ ਸਾਨੂੰ ਇਸ ਵਛੇਰੇ ਬਾਬਤ ਵੀ ਦੱਸਿਓ ਵੀ ਜਿਹੜਾ ਨਵਾਬ ਵਛੇਰਾ ਨੁਕਰਾ ਤੁਹਾਨੂੰ ਵਿਖਾ ਰਹੇ ਆ, ਇਹ ਤੁਹਾਨੂੰ ਬਾਈ ਜੀ ਕਿਵੇਂ ਲੱਗਾ। ਅੱਛਾ, ਹੁਣ ਉਮਰ ਤੇ ਹੋ ਗਈ ਜੀ ਛੱਤੀ ਮਹੀਨੇ।
ਹਾਂਜੀ।
ਮਾਨ ਸਾਹਿਬ, ਜੇ ਇਹਦੀ ਹਾਈਟ ਦੀ ਗੱਲ ਕਰੀਏ ਤੇ ਉਹਦੀ ਕੁੰਡੀ ਖੋਲੀਏ, ਕਿਉਂਕਿ ਘੋੜਾ ਵੱਡਾ ਬਾਲਾ ਹੈ,
ਹਾਈਟ ਜੀ ਅਠਾਹਠ ਪਲੱਸ ਹਾਈਟ ਹੈ ਇਹਦੀ, ਫੀਤੇ ਵਾਲੀ, ਫੀਤੇ ਵਾਲੀ।
ਅਠਾਹਠ ਪਲੱਸ ਫੀਤੇ ਵਾਲੀ ਸੱਜਣੋ। ਦੂਜੀ ਗੱਲ ਇਹ ਆ ਵੀ ਘੋੜਾ ਨਾ ਲੰਬਾ ਬਹੁਤ ਹੈ, ਵਿਤੋਂ ਜ਼ਿਆਦਾ ਲੰਮਾ ਹੈ।
ਹਾਂਜੀ,
ਜਿਹੜੇ ਸਮੁੰਦਰ ਦੇ ਬਾਈ ਹੋਰ ਵੀ ਬੱਚੇ, ਚਲੋ ਸਾਰੇ ਭਰਾਵਾਂ ਦੇ ਚੱਕੇ ਬੱਚੇ ਚੰਗੇ ਆ, ਸਾਰਿਆਂ ਦੇ ਘੋੜੇ ਚੰਗੇ, ਜਿਹੜਾ ਸਤਿਕਾਰ ਕਰਦਾ, ਖੁਰਾਕ ਪਾਉਂਦਾ, ਉਹ ਉਹਦੇ ਲਈ ਹੀਰਾ ਹੈ।
ਬਹੁਤ ਚੰਗੇ, ਬਹੁਤ ਚੰਗੇ, ਬਹੁਤ ਚੰਗੇ, ਬਹੁਤ ਚੰਗੇ ਜੀ, ਬਹੁਤ ਚੰਗੇ।
ਪਰ ਜੇ ਇਹ ਘੋੜੇ ਦੀ ਗੱਲ ਕਰੀਏ ਤੇ ਇਹਦੀ ਜਿਹੜੀ ਲੰਬਾਈ ਆ ਇੰਨੀ ਜ਼ਿਆਦੀ, ਵਿਤੋਂ ਜ਼ਿਆਦੀ ਲੰਬਾਈ, ਤੇ ਇਹ ਮਾਂ ਵਾਲੇ ਪਾਸਿਓਂ ਆਈ ਮੰਨਦੇ ਹੋ ਕਿ ਬਾਪ ਵਾਲੇ ਪਾਸਿਓਂ ਆਈ ਮੰਨਦੇ ਆ?
ਹਾਂਜੀ, ਇਹ ਜੀ ਤੁਸੀਂ ਦੇਖੋ ਵੀ ਜੇ ਆਪਾਂ ਕਹਿ ਦਈਏ ਹਰੇਕ ਘੋੜੇ ਦਾ ਬੱਚਾ ਜਾਂ ਹਰੇਕ ਮਾਂ ਦਾ ਬੱਚਾ ਹਰੇਕ ਹੀ ਚੰਗਾ ਹੁੰਦਾ, ਨਹੀਂ, ਇਹ ਤਾਂ ਕਿਤੇ ਸੌਆਂ ਚੋਂ ਨਹੀਂ, ਕਿਤੇ ਪੰਜ ਸੱਤ ਸੌ ਚੋਂ ਜਾ ਕੇ ਗਿਣਤੀ ਦੇ ਆਉਂਦੇ ਆ, ਹਨਾ।
ਹੂੰ, ਨਹੀਂ ਹੁੰਦਾ ਕੋਈ ਸ਼ੱਕ। ਹੂੰ,
ਇਹ ਕੁਦਰਤ ਨੇ ਦੇਖਣਾ ਵੀ ਕਿੱਥੇ ਉਹਨੇ ਕਿਹੜੀ ਚੀਜ਼ ਦਾ ਵਾਧਾ ਕਰਨਾ, ਕਿੱਥੇ ਕੀ ਪੈਦਾ ਕਰਨਾ।
ਬਿਲਕੁਲ
ਆਪਾਂ ਦੇਖਿਆ ਇੱਕੋ ਹੀ ਮਾਂ ਤੇ ਇੱਕੋ ਹੀ ਬਾਪ ਦੇ ਬੱਚੇ ਦੋ, ਜਿਨ੍ਹਾਂ 'ਚ ਦਿਨ ਰਾਤ ਦਾ ਅੰਤਰ ਹੁੰਦਾ।
ਜੀ, ਵਾਹਿਗੁਰੂ ਜੀ ਬਾਈ।
ਆਪਣੇ ਪਰਿਵਾਰਾਂ 'ਚ ਲਾ ਲਓ, ਇੱਕੋ ਹੀ ਮਾਂ ਪਿਓ ਦੇ ਬੱਚੇ ਹੁੰਦੇ ਆ, ਆਪਣੇ 'ਚ ਬਹੁਤ ਅੰਤਰ ਹੁੰਦਾ,
ਹੂੰ ਹੂੰ ਜੀ, ਸਹੀ ਹੈ।
ਘੋੜਿਆਂ 'ਚ ਹੋਣਾ ਹੀ ਆ।
ਹਾਂ,
ਇਹਨਾਂ ਨੇ ਕੀ ਇਹਨਾਂ ਦਾ ਭਵਿੱਖ ਆ ਉਹ ਉੱਪਰ ਲਿਖਣ ਵਾਲਾ, ਆਪਾਂ ਕੁਛ ਨਹੀਂ।
ਉੱਪਰ ਲਿਖਣ ਵਾਲਾ ਜੀ। ਬਾਈ ਨੇ ਨਾ ਗੱਲ ਸਾਰੀ ਵਾਹਿਗੁਰੂ ਤੇ ਸੁੱਟੀ ਆ ਤੇ ਤੁਹਾਡੇ ਤੇ ਸਿੱਟੀ ਆ, ਤੇ ਕਿਉਂਕਿ ਸੰਗਤ ਨੂੰ ਵੀ ਮਹਾਰਾਜ ਦਾ ਬਲਵਿੰਦਰ ਬਾਈ ਉਹਨਾਂ ਨੇ ਬਹੁਤ ਰੱਬ ਦੇ ਪ੍ਰਮਾਤਮਾ ਦੇ ਇੱਕ ਇੱਕੋ ਗੱਲ ਹੀ ਸਮਝੀ ਹੈ, ਬਹੁਤ ਸਤਿਕਾਰ ਦਿੱਤਾ, ਤੇ ਤੁਸੀਂ ਵੀ ਸਾਡੇ ਲਈ ਸਤਿਕਾਰਯੋਗ ਹੋ, ਜਿਹੜਾ ਇੰਨਾ ਪਿਆਰ ਕਰਦੇ ਹੋ, ਮਾਣ ਸਤਿਕਾਰ ਦਿੰਦੇ ਹੋ।
ਹਾਂਜੀ
ਤੁਸੀਂ ਵੀ ਸਾਨੂੰ ਬਾ ਫੇਰ ਦੁਬਾਰਾ ਕਹਿਣਾ, ਇੱਕ ਤਾਂ ਵੀਡੀਓ ਬਾਈ ਦੀ ਸ਼ੇਅਰ ਜ਼ਰੂਰ ਕਰ ਦਿਓ, ਮੈਨੂੰ ਪਤਾ ਹੈ ਬਹੁਤ ਪਿਆਰ ਦੇਣਾ ਹੈ ਤੁਸੀਂ, ਫਿਰ ਬਾਈ ਨੂੰ ਫੋਨ ਕਰਕੇ ਵੀ ਵਧਾਈਆਂ ਜ਼ਰੂਰ ਦਿਓ। ਅੱਛਾ ਬਲਵਿੰਦਰ ਬਾਈ, ਪਹਿਲਾ ਸਾਨ ਘੋੜਾ ਹੈ ਜੀ ਆਪਣੇ ਫਾਰਮ ਦਾ ਜੀ।
ਹਾਂਜੀ, ਪਹਿਲਾ ਜੀ
ਤੇ ਹੁਣ ਬਾਈ ਗੱਲ ਆ ਜਾਂਦੀ ਹੈ, ਪਹਿਲੀ ਤਾਂ ਡਾਕਟਰ ਸਾਹਿਬਾਨ ਕਿਹੜੇ ਆਪਣੇ ਕੋਲੇ ਭਰਾ ਆਉਂਦੇ ਆ ਜੀ?
ਆਪਣੇ ਕੋਲੇ ਜੀ ਬਾਈ ਜੀਵਨ ਆਉਂਦਾ ਦਿਉਣ ਤੋਂ, ਤੇ ਆਪਣੇ ਇੱਥੋਂ ਚੱਕ ਫਤਿਹ ਸਿੰਘ ਵਾਲਾ ਫਾਰਮ ਹੈ ਇੱਕ, ਉੱਥੇ ਡਾਕਟਰ ਵਿਕਾਸ ਜੀ ਆ, ਉਹ ਆਉਂਦੇ ਆਪਣੇ ਕੋਲੇ।
ਜੀ ਜੀ ਜੀ, ਵਾਹ ਜੀ ਜੀ
ਹੋਰ ਵੀ ਕਾਫੀ ਭਰਾ ਆ ਜਾਂਦੇ ਆ, ਜਿਹਨੂੰ ਵੀ ਫੋਨ ਮਾਰਦੇ ਉਹ ਟਾਈਮ ਨਾਲ ਆ ਜਾਂਦੇ ਆ।
ਜੀ।
ਹਾਂ
ਤੇ ਹੁਣ ਆਪਾਂ ਫੀਸ ਤੋਂ ਪਰਦਾ ਚੱਕ ਦਈਏ ਵੀਰੇ ਵੀ ਫੀਸ, ਕਿਉਂਕਿ ਘੋੜਾ ਬਹੁਤ ਵੱਡਾ ਹੈ, ਕਈ ਵਾਰੀ ਨਾ ਬੰਦਾ ਝੱਕਦਾ ਰਹਿੰਦਾ ਕਿ ਯਾਰ ਐਡਾ ਵੱਡਾ ਘੋੜਾ ਹੈ, ਪਤਾ ਨਹੀਂ ਬਾਈ ਨੇ ਬੱਟਾ ਕਿੱਡਾ ਕੁ ਭਾਰਾ ਰੱਖਿਆ ਹੋਊਗਾ, ਉਹ ਥੋੜਾ ਜਿਹਾ ਚਾਨਣਾ ਪਾ ਦਈਏ।
ਬਾਈ ਜੀ, ਕਹਿੰਦੇ ਹੁੰਦੇ ਆ ਜੇ ਤੁਹਾਡੇ ਕੋਲੇ ਇਹੀ ਚੀਜ਼ ਆ ਜਿਹੜੇ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਆ, ਤਾਂ ਉਹਦਾ ਫਾਇਦਾ ਕੀ ਲੋਕਾਂ ਨੂੰ?
ਹੂੰ ਕੀ ਫਾਇਦਾ?
ਕੋਈ ਫਾਇਦਾ ਨਹੀਂ ਹੁੰਦਾ, ਹਨਾ।
ਕੋਈ ਫਾਇਦਾ ਨਹੀਂ। ਬਿਲਕੁਲ ਬਿਲਕੁਲ।
ਆਪਾਂ ਇੱਕ ਨਾਰਮਲ ਜੀ ਫੀਸ ਰੱਖੀ ਹੈ, ਸਾਰੀ ਇੱਕੀ ਹਜ਼ਾਰ ਰੁਪਏ ਫੀਸ ਰੱਖੀ ਹੈ ਇਹਦੀ, ਸਿਰਫ ਇੱਕੀ ਹਜ਼ਾਰ ਰੱਖੀ ਹੈ।
ਇੱਕੀ ਹਜ਼ਾਰ ਰੁਪਏ ਰੱਖੀ, ਸਾਰਿਆਂ ਦੀ ਪਹੁੰਚ ਹੈ।
ਹਾਂ,
ਬਾਕੀ ਇੱਕ ਵਾਰੀ ਨਾ ਤੁਸੀਂ ਫੋਨ ਲਾ ਲਿਓ ਯਾਰ, ਮੇਰੇ ਕਹਿਣ ਤੇ ਇੱਕ ਵਾਰੀ ਫੋਨ ਲਾ ਲਿਓ, ਤੁਹਾਨੂੰ ਫੀਸ ਤੋਂ ਅੰਦਾਜ਼ਾ ਲੱਗ ਗਿਆ ਹੋਣਾ ਕਿ ਬਾਈ ਜੀ ਹੁਣੀ ਇਨਸਾਨ ਕਿੱਦਾਂ ਦੇ ਆ, ਗੱਲਾਂ ਬਾਤਾਂ ਤੋਂ ਪਤਾ ਲੱਗ ਗਿਆ ਹੋਣਾ। ਬਸ ਇੱਕ ਵਾਰੀ ਫੋਨ ਲਾ ਲਿਓ, ਤੁਹਾਨੂੰ ਖਾਲੀ ਨਹੀਂ ਮੋੜਦੇ ਵੀਰ ਹੋਣੀ, ਤੇ ਬਾਈ ਜੀ ਹੋਣਾ ਕੋਲੋਂ ਘੋੜੀ ਭਰਾ ਲਿਓ। ਅੱਛਾ ਵੀਰੇ, ਫਾਰਮ ਆਪਣਾ ਬਲਜਿੰਦਰ ਬਾਈ ਕਿੱਥੇ ਕੁ ਪੈ ਜਾਂਦਾ ਜੀ?
ਇਹ ਤੁੰਗਵਾਲੀ ਪਿੰਡ ਆ ਜੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਤੇ ਰਾਮਪੁਰੇ ਤੋਂ ਵੀਹ ਕਿਲੋਮੀਟਰ ਤੇ ਆ, ਬਠਿੰਡੇ ਤੋਂ ਪੰਦਰਾਂ ਕਿਲੋਮੀਟਰ ਤੇ ਆ, ਤਲਵੰਡੀ ਸਾਬੋ ਤੋਂ ਵੀਹ ਕਿਲੋਮੀਟਰ ਤੇ ਆ।
ਹਾਂਜੀ ਜੀ ਜੀ ਜੀ, ਵਿਚਾਲੇ ਜੇ ਰੱਖਿਆ ਕੰਮ ਹੈ
ਹਾਂ, ਭੁੱਚੋ ਮੰਡੀ ਤੋਂ ਛੇ ਕਿਲੋਮੀਟਰ ਤੇ ਆ, ਕੋਟ ਸ਼ਮੀਰ ਤੋਂ ਛੇ ਕਿਲੋਮੀਟਰ ਤੇ ਆ
ਜੀ। ਬਾਕੀ ਤੁਸੀਂ ਜਦੋਂ ਤੁੰਗ ਵਾਲੀ ਆ ਗਏ ਨਾ, ਤੁਸੀਂ ਇਹ ਪੁੱਛਣਾ ਜਿੱਦਾਂ ਅਸੀਂ ਪੁੱਛ ਕੇ ਆਏ ਆ ਵੀ ਬਾਈ ਬੱਕਰੀਆਂ ਦੀ ਮੰਡੀ ਕਿੱਥੇ ਲੱਗਦੀ ਆ, ਅਗਲਾ ਉਂਗਲ ਖੜੀ ਕਰ ਦਿੰਦਾ ਹੈ ਨਾ ਬਾਈ।
ਤਕਰੀਬਨ। ਹਾਂ, ਸਾਰੇ ਭਰਾ ਆਪਾਂ ਨੂੰ ਘੋੜੀਆਂ ਵਾਲੇ ਵੀ ਤੇ ਬੱਕਰੀਆਂ ਵਾਲੇ ਨੂੰ ਪਤਾ ਹੀ ਹੈ ਫਾਰਮ ਕਿੱਥੇ ਆ।
ਜੀ ਜੀ।
ਹਾਂ, ਬਾਕੀ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਸਾਰਿਆਂ ਨੂੰ ਵੀ ਪਹਿਲਾਂ ਆ ਕੇ ਘੋੜਾ ਦੇਖ ਕੇ ਉਹ ਤੋਂ ਬਾਅਦ ਫੈਸਲਾ ਲਓ, ਹਨਾ।
ਤੇ ਵੀਰ ਹੋਣਾ ਦਾ ਨਾ, ਹਾਂਜੀ ਹਾਂਜੀ, ਜ਼ਰੂਰ ਜ਼ਰੂਰ, ਹਾਂ ਜੀ, ਬਿਲਕੁਲ
ਬਈ ਮੇਰੀ ਚੀਜ਼ ਆ, ਮੈਂ ਤਾਂ ਹੁਣ ਚੰਗੀ ਕਹੂੰਗਾ, ਹਨਾ, ਮੈਂ ਤਾਂ ਤੁਹਾਨੂੰ ਪਤਾ ਵੀ ਮਾੜਾ ਕਹਿ ਨਹੀਂ ਸਕਦਾ, ਪਰ ਜੋ ਤੁਸੀਂ ਆ ਕੇ ਦੂਜਾ ਬੰਦੇ ਵੀ ਆਪਾਂ ਕਿਸੇ ਨਾਲੋਂ ਉੱਨੀ ਨਾਲੋਂ ਇੱਕੀ ਨਿਕਲਦੇ ਆ, ਉੱਥੇ ਸਵਾਦ ਆਉਂਦਾ, ਹਨਾ।
ਜੀ ਜੀ। ਹੂੰ, ਉੱਥੇ ਸਵਾਦ ਹੁੰਦਾ ਬਾਈ, ਕੋਈ ਸ਼ੱਕ।
ਹਾਂ, ਫਿਰ ਅਗਲੇ ਜੋ ਆ ਕੇ ਤਾਰੀਫ ਕਰਦੇ ਬਈ ਯਾਰ ਵਾਕਈ ਹਨਾ ਹੈ, ਫਿਰ ਆਨੰਦ ਆਉਂਦਾ ਵੀ ਯਾਰ ਚਲੋ ਆਪਾਂ ਮਿਹਨਤ ਕੀਤੀ, ਹਨਾ, ਪ੍ਰਮਾਤਮਾ ਨੇ ਫਲ ਲਾਇਆ ਇਹਨੂੰ, ਹਨਾ।
ਹਾਂ, ਆਨੰਦ ਆਉਂਦਾ ਜੀ ਜੀ।
ਹਾਂ
ਅੱਛਾ ਬਾਈ, ਹੋਰ ਕੋਈ ਜਿਹੜੇ ਭਰਾ ਨਵੇਂ ਨਵੇਂ ਘੋੜਿਆਂ ਚ ਆਉਣ ਬਾਰੇ ਸੋਚ ਰਹੇ ਆ, ਸ਼ੌਂਕ ਰੱਖਦੇ ਆ, ਉਹਨਾਂ ਲਈ ਕੋਈ ਮੈਸੇਜ, ਜਾਂ ਘੋੜੇ ਜਿਹੜੇ ਰੱਖੀ ਬੈਠੇ ਆ ਉਹਨਾਂ ਲਈ ਕੋਈ ਮੈਸੇਜ?
ਬਾਈ ਜੀ, ਮੈਂ ਇੱਕ ਅਕਸਰ ਗੱਲ ਜੇ ਮੇਰੇ ਕੋਈ ਸਕੂਲਾਂ ਕਾਲਜਾਂ ਜਾਂ ਕਿਤੇ ਵੀ ਲੈਕਚਰ ਹੁੰਦੇ, ਮੈਂ ਇੱਕ ਚੀਜ਼ ਜ਼ਰੂਰ ਕਹਿਣਾ ਹੁੰਦਾ ਯਾਰ ਬੇਟੀਆਂ ਨੂੰ ਇਸ ਕੰਮ 'ਚ ਲੈ ਕੇ ਆਓ, ਹਨਾ।
ਹੂੰ ਹੂੰ
ਪਿਛਲੇ ਮੈਂ ਕਾਫੀ ਮਤਲਬ ਤਿੰਨ ਕੁ ਸਾਲ ਤੋਂ ਮੈਂ ਇਹ ਚੀਜ਼ਾਂ ਨਾ ਲੈਕਚਰ ਦਿੰਦਾ ਰਿਹਾ ਗਾ।
ਜੀ
ਅੱਜ ਕੱਲ੍ਹ ਕੁੜੀਆਂ ਕਾਫੀ ਆਈਆਂ ਨੇ, ਹਨਾ।
ਜੀ।
ਮੈਂ ਅਕਸਰ ਕਹਿਣਾ ਹੁੰਦਾ ਬਈ ਯਾਰ ਤੁਸੀਂ ਬੇਟੀਆਂ ਨੂੰ ਸਹਿਜਾਦੀਆਂ ਬਣਾ ਕੇ ਰੱਖੋ, ਉਹਨਾਂ ਨੂੰ ਸਹਿਜਾਦੇ ਹੀ ਟੱਕਰਨਗੇ ਗਾਹਾਂ, ਐ ਨਹੀਂ ਵੀ ਲੰਡੂ ਪੰਜੂ ਹਰੇਕ ਆ ਕੇ ਰਿਸ਼ਤਾ ਮੰਗ ਲੂ।
ਹੂੰ ਜੀ ਜੀ,
ਕਿਉਂਕਿ ਘੋੜਿਆਂ 'ਚ ਆਪਾਂ ਨੂੰ ਜ਼ਿੰਦਗੀ 'ਚ ਬੜਾ ਕੁਝ ਸਿੱਖਣ ਨੂੰ ਮਿਲਦਾ।
ਕੋਈ ਸ਼ੱਕ ਨਹੀਂ।
ਜਿਹੜੇ ਇਨਸਾਨ ਨੇ ਘੋੜਿਆਂ 'ਚ ਰਹਿ ਗਿਆ, ਘੋੜਿਆਂ ਨੂੰ ਕਾਬੂ ਕਰ ਲਿਆ, ਉਹਦਾ ਮਾਨਸਿਕ ਪੱਧਰ ਬਹੁਤ ਉੱਚਾ ਹੋ ਜਾਂਦਾ,
ਹੂੰ, ਉੱਚਾ ਹੋ ਜਾਂਦਾ ਬਈ, ਕੋਈ ਸ਼ੱਕ ਨਹੀਂ ਜੀ।
ਨਿਮਰਤਾ ਬਹੁਤ ਹੋ ਜਾਂਦੀ ਹੈ। ਜਦੋਂ ਵੀ ਪ੍ਰਮਾਤਮਾ ਤੁਹਾਨੂੰ ਕੋਈ ਦਾਤ ਦਿੰਦਾ ਨਾ, ਕਹਿੰਦੇ ਹੁੰਦੇ ਕਿਸੇ ਦਰਖਤ ਨੂੰ ਫਲ ਲੱਗਦੇ ਆ, ਜੋ ਆਕੜਿਆ ਰਹਿੰਦਾ ਤਾਂ ਟੁੱਟ ਜਾਂਦਾ ਗਾ।
ਹੂੰ ਜੀ।
ਜਿਵੇਂ ਕੋਈ ਪ੍ਰਮਾਤਮਾ ਤੁਹਾਨੂੰ ਦਾਤ ਦਿੰਦਾ ਗਾ, ਤੁਸੀਂ ਯਾਰ ਇੰਨੇ ਕੁ ਝੁਕ ਜਾਓ ਬਈ ਜ਼ਮੀਨ ਦਾ ਸਹਾਰਾ ਲੈ ਲਓ, ਬਈ ਕਿਸੇ ਕਾਰਨ ਕਰਕੇ ਤੁਹਾਨੂੰ ਕੋਈ ਤੋੜਨ ਦੀ ਖੇਚਲ ਨਾ ਕਰ ਸਕੇ, ਹਨਾ।
ਹੂੰ ਹੂੰ ਆਏ ਹਾਏ ਹਾਏ ਯਾਰ, ਬਾਈ ਦੀਆਂ ਗੱਲਾਂ ਸੁਣ ਕੇ ਨਾ ਐਂ ਲੱਗਦਾ ਵੀ ਬਾਈ ਸਾਨੂੰ ਪੋਡਕਾਸਟਾਂ ਦਾ ਕੰਮ ਜਿਹਾ ਸ਼ੁਰੂ ਕਰਨਾ ਪੈਣਾ, ਕਿਉਂਕਿ ਬਾਈ ਨਾਲ ਭਾਵੇਂ ਦੋ ਘੰਟੇ ਗੱਲਾਂ ਕਰੀ ਜਾਓ, ਉਹਨਾਂ ਦੇ ਬਾਈ ਜੀ ਹੁਣਾਂ ਦੇ ਵਿਚਾਰ ਇੰਨੇ ਚੰਗੇ ਆ। ਮੈਂ ਤੁਹਾਨੂੰ ਦੱਸਿਆ ਵੀ ਮੈਂ ਬਹੁਤ ਘੱਟ ਬੰਦਿਆਂ ਨੂੰ ਇਹ ਗੱਲ ਵੀਡੀਓ 'ਚ ਕਹਿਣਾ ਹੁੰਦਾ ਵੀ ਬਾਈ ਹੁਣ ਫਲਾਣਾ ਬੰਦਾ ਬੜਾ ਚੰਗਾ ਹੈ, ਇਨਸਾਨ ਬੜਾ ਚੰਗਾ, ਉਹ ਵਾਕਈ ਜੈਨੂਅਨ ਅਸੀਂ ਪਰਖਿਆ ਹੁੰਦਾ ਬੰਦੇ ਨੂੰ। ਤੇ ਬੰਦੇ ਦਾ ਨਾ ਜਦੋਂ ਤੁਸੀਂ ਘੋੜਿਆਂ ਵਾਲਿਆਂ 'ਚ ਇਹ ਵੀ ਇੱਕ ਵਾਧਾ ਹੈ, ਜਦੋਂ ਤੁਸੀਂ ਘੋੜੇ ਵਾਲੇ ਭਰਾਵਾਂ ਨਾਲ ਵਰਤਦੇ ਹੋ ਤੇ ਫਿਰ ਤਾਂ ਮੈਂ ਸ਼ੁਰੂ ਵਾਲੀ ਗੱਲ ਆ ਜਾਂਦੀ ਵੀ ਉਹ ਬਹੁਤ ਬਰੀਕੀ ਨਾਲ ਪੜ੍ਹਦੇ ਅਗਲੇ ਬੰਦੇ ਨੂੰ, ਉਹ ਤੁਹਾਡੀ ਬੈਠਣੀ ਤੋਂ ਜੱਜ ਕਰ ਦਿੰਦੇ ਆ ਵੀ ਬੰਦਾ ਹੈ ਕਿੱਦਾਂ ਦਾ। ਤੇ ਇਹ ਗੱਲ ਹੈ ਵੀ ਜਦੋਂ ਘੋੜਿਆਂ 'ਚ ਸਾਨੂੰ ਵੀ ਹੁਣ ਮਾੜਾ ਜਿਹਾ ਪਤਾ ਲੱਗਣ ਲੱਗ ਗਿਆ ਵੀ ਜਦੋਂ ਘੋੜੇ ਵਾਲੇ ਭਰਾਵਾਂ ਨਾਲ ਵਰਤਦੇ ਆ ਤੇ ਅਗਲੇ ਇਨਸਾਨ ਦਾ ਵਤੀਰਾ, ਉਹਦਾ ਬੋਲ ਚਾਲ, ਉਹਦਾ ਹਿਸਾਬ ਕਿਤਾਬ ਤੁਹਾਨੂੰ ਪਤਾ ਲੱਗ ਜਾਂਦਾ। ਸੋ ਬਾਈ ਜੀ ਹੁਣੀ ਬਹੁਤ ਵਧੀਆ ਇਨਸਾਨ ਹੈ, ਬਹੁਤ ਵਧੀਆ ਪ੍ਰਮਾਤਮਾ ਨੇ ਇਹਨਾਂ ਨੂੰ ਨਗੀਨਾ ਬਖਸ਼ਿਆ। ਨਵਾਬ ਨਾਂ ਦਾ ਜਿਹੜਾ ਵਛੇਰਾ ਤੁਹਾਨੂੰ ਵਿਖਾ ਕੇ ਹਟਿਆ, ਕਿਵੇਂ ਲੱਗਿਆ? ਇਹਨਾਂ ਨਾਲ ਜੁੜਨਾ ਚਾਹੁੰਦੇ ਹੋ ਤੇ ਬਾਈ ਜੀ ਹੁਣਾਂ ਦਾ ਨੰਬਰ ਪੂਰੀ ਵੀਡੀਓ ਦੇ ਵਿੱਚ ਚੱਲੀ ਗਿਆ। ਸਰਦਾਰ ਬਲਵਿੰਦਰ ਸਿੰਘ ਜੀ ਮਾਨ, ਤੁੰਗ ਵਾਲੀ ਫਾਰਮ ਹੈ ਜੀ, ਜਿੱਥੇ ਆਪਾਂ ਤੁੰਗ ਵਾਲੀ ਪਿੰਡ ਦੇ ਵਿੱਚ ਬੈਠੇ ਆ। ਬਾਈ ਜੀ ਫਾਰਮ ਦਾ ਨਾਂ ਕੀ ਰੱਖਤਾ ਜੀ?
ਮਾਨ ਫਾਰਮ ਤੁੰਗ ਵਾਲੀ, ਤੁੰਗ ਵਾਲੀ।
ਮਾਨ ਫਾਰਮ ਵੀ ਹੈ ਤੇ ਮਾਨ ਸਟੱਡ ਫਾਰਮ ਵੀ ਹੋ ਗਿਆ ਹੁਣ
ਬਸ ਮਾਨ ਫਾਰਮ 'ਚ ਹੀ ਸਾਰਾ ਹੀ ਆ ਜਾਂਦਾ ਇਹਦੇ 'ਚ। ਮੇਰੇ ਕੋਲ ਇੱਥੇ ਬੱਕਰੀਆਂ, ਭੇਡਾਂ, ਮੱਝਾਂ, ਗਾਵਾਂ, ਘੋੜੀਆਂ, ਡੌਗ, ਕਬੂਤਰ, ਦਾਤੇ ਦੀ ਮਿਹਰ ਨਾਲ ਬੜਾ।
ਜੀ। ਜੀ ਬਾਈ ਟੋਟਲ ਯਾਰ ਕਦੇ ਗਿਣੇ ਵੀ ਆ, ਕਿੰਨੀ ਕੁ ਗਿਣਤੀ ਯਾਰ ਹੋ ਗਈ ਸਾਰੇ ਸਾਰੇ ਜੀ ਮਿਲਾ ਕੇ?
ਬਾਈ ਜੀ ਕਦੇ ਨਹੀਂ ਗਿਣਿਆ, ਵਿੱਚੇ ਹੀ ਚੱਲੀ ਜਾਂਦੇ ਆ, ਇਹ ਨਹੀਂ ਪਤਾ ਕਿਹਦੇ ਭਾਗ ਖਾਂਦੇ ਆ, ਹਨਾ।
ਜੀ ਹਾਂ ਹਾਂ ਬਾਕੀ ਜਗ੍ਹਾ ਵੀ ਤੁਹਾਡੇ ਤੋਂ ਬਹੁਤ ਖੁੱਲੀ ਡੁੱਲੀ ਆ। ਅੱਛਾ, ਇੱਕ ਸਵਾਲ ਹੈਗਾ ਸੀ ਮੇਰਾ ਵੀ ਘੋੜੀਆਂ ਰੋਕਣ ਦਾ ਵੀ ਹੈਗਾ ਆਪਣੇ ਕੋਲੇ, ਕਿਉਂਕਿ ਕੈਬਨ ਬਹੁਤ ਵੱਡਾ
ਹਾਂ ਬਾਈ ਜੀ, ਸਾਰਾ ਕੁਝ ਪੂਰਾ ਪੂਰਾ ਪ੍ਰਬੰਧ ਆ ਆਪਣੇ ਕੋਲੇ ਰੋਕਣ ਦਾ ਵੀ।
ਜੀ।
ਹਾਂ
ਤੇ ਡਾਕਟਰ ਸਾਹਿਬ ਪੂਰੇ ਵਧੀਆ ਆਉਂਦੇ ਆ, ਭਾਈ ਸਰਦਾਰ ਜੀਵਨ ਸਿੰਘ ਵੀ ਆਉਂਦਾ ਸਾਡਾ ਭਰਾ ਦਿਉਣ ਤੋਂ, ਹੋਰ ਵੀ ਵੀਰ ਸਾਰਿਆਂ ਨਾਲ ਹੀ ਵਧੀਆ ਹਿਸਾਬ ਕਿਤਾਬ ਹੈ।
ਹਾਂ, ਪੂਰੇ ਚੰਗੇ ਆਉਂਦੇ ਆ, ਸਾਰੇ ਚੰਗੇ ਆਉਂਦੇ।
ਤੇ ਕਿੱਦਾਂ ਲੱਗੀ ਵੀਡੀਓ? ਚੰਗੀ ਲੱਗੀ ਹੈ, ਬਾਈ ਦੇ ਵਿਚਾਰ ਚੰਗੇ ਲੱਗੇ ਆ ਤੇ ਦਿਲ ਤੇ ਹੱਥ ਰੱਖ ਕੇ ਇਹੀ ਮੰਨ ਲਓ ਬੇਨਤੀ ਕਰੂੰਗਾ ਵੀ ਤੁਸੀਂ ਵੀ ਦਿਲ ਤੇ ਹੱਥ ਰੱਖ ਕੇ ਵੀਡੀਓ ਸ਼ੇਅਰ ਕਰ ਦਿਓ, ਸੋਹਣੇ ਸੋਹਣੇ ਕਮੈਂਟ ਕਰਕੇ ਸਾਨੂੰ ਜਰੂਰ ਘੋੜੇ ਬਾਬਤ ਦੱਸ ਦਿਓ। ਤੇ ਜਿੰਨਾ ਪੇਜ ਨਹੀਂ ਅਜੇ ਤੱਕ ਫੋਲੋ ਕੀਤਾ ਉਹਨਾਂ ਨੂੰ ਬੇਨਤੀ ਹੈ ਭਾਈ ਪੇਜ ਵੀ ਫੋਲੋ ਕਰ ਲਿਓ। ਬਹੁਤ ਹੀ ਜਲਦ ਇਦਾਂ ਦੀਆਂ ਰੂਹਾਂ ਨਾਲ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਵਾਂਗੇ। ਓਨੇ ਸਮੇਂ ਲਈ ਦਿਓ ਜੀ sukhsandhu ਨੂੰ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ। ਬਲਜਿੰਦਰ ਬਾਈ ਬਹੁਤ ਬਹੁਤ ਬਲਵਿੰਦਰ ਬਾਈ ਧੰਨਵਾਦ, ਬਹੁਤ ਬਹੁਤ
ਮਿਹਰਬਾਨੀ, ਧੰਨਵਾਦ ਬਾਈ ਜੀ ਤੁਹਾਡਾ ਸਾਰਿਆਂ ਦਾ, ਤੁਹਾਡੀ ਸਾਰੀ ਟੀਮ ਦਾ, ਦਰਸ਼ਕਾਂ ਦਾ, ਜਿਹੜੇ ਇੰਨਾ ਪਿਆਰ ਦਿੰਦੇ ਆ ਤੁਹਾਨੂੰ, ਚੱਕ ਕੇ ਕਿਤੇ ਦੀ ਕਿਤੇ ਲੈ ਕੇ ਗਏ ਆ।
ਜੀ। ਜੀ ਅਸੀਂ ਕਰਮ ਵਾਲੇ ਆ ਬਾਈ, ਜਿਹੜੇ ਤੁਹਾਡੇ ਵਰਗੇ ਭਰਾ ਮਿਲੇ ਆ ਤੇ ਉਹਨਾਂ ਵਰਗੇ ਭਰਾ ਵੇਖਣ ਵਾਲੇ ਮਿਲੇ ਆ ਬਾਈ।
ਮਿਹਰਬਾਨੀ ਬਾਈ, ਧੰਨਵਾਦ, ਮਿਹਰਬਾਨੀ, ਧੰਨਵਾਦ ਬਾਈ ਜੀ ਸਭ ਦਾ।
ਬਹੁਤ ਬਹੁਤ ਧੰਨਵਾਦ ਬਾਈ, ਧੰਨਵਾਦ।
ਹਾਂ, ਸ਼ੁਕਰੀਆ।
ਓਕੇ ਸੱਜਣੋ, ਸ਼ੇਅਰ ਮਾਰ ਦਿਓ ਅਗਲੀ ਵੀਡੀਓ ਨਾਲ, ਇਦਾਂ ਦੇ ਨਗੀਨੇ ਟੌਪ ਟੌਪ ਕੱਢ ਕੱਢ ਕੇ ਲਿਆਵਾਂਗੇ ਤੁਹਾਡੇ ਲਈ, ਬਸ ਸਪੋਰਟ ਕਰੀ ਚੱਲਿਓ। ਮਿਲਦੇ ਆ ਜੀ, ਧੰਨਵਾਦ।